ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ।
ਕੀ ਕਰਕੇ ਚੌਂਕੀ
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਆ ਜਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ। ਤੇ ਮਾਲ ਵਿੱਚੋਂ ਕੁਛ ਵੇਚਤਾ ਜੇ ਆਪਦਾ?
ਜੀ ਮਾਲ ਕੁਛ ਚਲ ਗਈਆਂ ਜੀ ਦੋ, ਤੇ ਇੱਕ ਹੁਣ ਵੀ ਉਹ ਵੀਰ ਹੁਣੀ ਬੈਠੇ ਆ, ਇਹਨਾਂ ਨੇ ਝੋਟੀ ਲਈ, ਹੁਣੇ ਲਿਆਂਦੀ ਸੀ ਤਾਜੀ ਸੂਈ, ਵੀਰ ਹੁਣਾਂ ਲੈ ਲਈ ਸੀ।
ਅੱਛਾ, ਇੱਕ ਅੱਛਾ ਠੀਕ ਆ।
ਤੇ ਇਸ ਤਰ੍ਹਾਂ ਹੀ ਚਲੋ ਮਹਾਰਾਜ ਦੀ ਕਿਰਪਾ ਨਾਲ ਵਿਕਦਾ ਹੀ ਜਾਂਦਾ ਜੀ ਹੁਣ।
ਹੁਣ ਤਿੰਨ ਗਾਵਾਂ ਤੇ ਦੋ ਮੱਝਾਂ ਹਨਾ।
ਹਾਂ, ਦੋ ਮੱਝਾਂ ਜੀ। ਹਾਂਜੀ,
ਠੀਕ ਹੈ। ਹੋਰ ਮਨਜੋਤ ਠੀਕ ਠਾਕ ਆ?
ਹਾਂਜੀ।
ਆਈ ਗਿਆ ਨਹੀਂ ਸਕੂਲੇ?
ਅੱਜ ਛੁੱਟੀ ਚ।
ਅੱਜ ਕਾਹਦੀ ਛੁੱਟੀ ਆ?
ਅੱਜ ਆਂਦੇ ਧੁੰਦ ਬੜੀ ਪੈਂਦੀ ਤੇ।
ਅੱਛਾ ਠੀਕ ਹੈ।
ਧੁੰਦ ਬੜੀ ਪੈਂਦੀ ਆ, ਧੁੰਦ ਯਾਰ ਵੀਰ ਜੀ ਛੁੱਟੀ ਜੇ,
ਅੱਛਾ, ਧੁੰਦ ਤਾਂ ਤੇ ਹੁਣ ਤੇ ਧੁੱਪ ਲੱਗੀ ਆ।
ਨਾਲੇ ਸੰਗਰਾਂਦ ਅੱਜ ਹਨਾ ਜੋ। ਹਾਂ,
ਠੀਕ ਆ, ਚਲੋ। ਤੇ ਵੀਰ ਜੀ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਠੀਕ ਹੈ ਜੀ।
ਹਾਂਜੀ, ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ ਜੀ।
ਤੇ ਫੋਨ ਨੰਬਰ ਬੋਲ ਦੇ। ਠੀਕ ਹੈ ਜੀ।
ਹਾਂਜੀ, ਆ ਆ ਵੱਡੀ ਵੈੜ ਤੋਂ ਕਰਨਾ।
ਤੇ ਸ਼ੁਰੂਆਤ ਫਿਰ ਗੱਬਨ ਤੋਂ ਹੀ ਕਰ ਲਈਏ।
ਹਾਂਜੀ
ਹਾਂ, ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ, ਥਣਾਂ ਦਾ ਸਾਈਜ਼ ਗੈਪ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਹਰਪ੍ਰੀਤ ਜੀ, ਘਰ ਵਾਲੇ ਤੇ ਦੂਜਾ ਸੂਆ ਹੀ ਕਹਿੰਦੇ ਸੀ, ਚਲੋ ਆਪਾਂ ਤੀਜਾ ਸੂਆ ਕਹਿ ਦਿੰਦੇ ਹਨਾ।
ਅੱਛਾ ਠੀਕ ਆ,
ਮੰਨ ਲਓ ਘਰ ਵਾਲੇ ਤੇ ਕਹਿੰਦੇ ਵੀ ਦੂਜਾ ਹੀ ਸੂਆ ਏ, ਚਲੋ ਆਪਾਂ ਤੀਜਾ ਕਹਿ ਦਿੰਦੇ ਆ, ਤੀਜੇ 'ਚ ਤੇ ਦੂਜੇ 'ਚ ਫਰਕ ਤੇ ਕੋਈ ਨਹੀਂ ਹੁੰਦਾ।
ਠੀਕ ਹੈ। ਹਾਂਜੀ, ਤੇ ਦੁੱਧ ਕਿੰਨਾ ਚਵਾਈ ਜੇ?
ਤੇ ਦੁੱਧ ਭਾਜੀ ਵੀਹ ਤੋਂ ਪਲੱਸ ਦੀ ਗਰੰਟੀ ਆ।
ਅੱਛਾ, ਵੀਹ ਪਲੱਸ ਜਿਹੜਾ ਚਵਾਈ ਜਾਊਗੀ।
ਹਾਂ, ਵੀਹ ਪਲੱਸ ਹੋਈ
ਲਿਆ ਖੋਲੋ ਫਿਰ ਤੋਰ ਦਈਏ ਇਹਨੂੰ। ਬਾਕੀ ਹਫਤੇ ਕੁ ਦੇ ਕਰੀਬ ਟਾਈਮ ਜਿਹੜਾ ਇਹ ਖੜੂਗੀ ਅਜੇ। ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਬਾਕੀ ਸੀਲ ਠੰਡੀ ਆ ਹਰਪ੍ਰੀਤ ਭਾਜੀ, ਆ ਵੇਖੋ।
ਠੀਕ ਜੀ।
ਹੂੰ
ਕਿੰਨੇ ਦੀ ਦੇ ਦੇਣੀ ਫਿਰ ਆਪਾਂ ਮਨਜੋਤ ਤੇ?
ਇਹ ਪੰਜਾਹ ਹਜ਼ਾਰ ਦੀ।
ਮਜੋ ਦੱਸ ਫਿਰ,
ਪੰਜਾਹ ਹਜ਼ਾਰ ਦੀ।
ਹਾਂਜੀ, ਪੰਜਤਾਲੀ ਹਜ਼ਾਰ ਦੀ ਦੇ ਦਾਂਗੇ।
ਕਰਨਾ ਵਿੱਚ ਮਾਨਤਾ ਨਾਲ? ਅੱਛਾ, ਪੰਜ ਹਜ਼ਾਰ ਮਾਨ ਵਿੱਚੋਂ ਕਰ ਦੇਣਾ ਤੇ ਪੰਤਾਲੀ ਦੀ ਦੇ ਦੇਣੀ ਹੈ। ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾ ਨਾਲ।
ਕੋਈ ਨਹੀਂ ਮੌਕੇ ਤੇ ਕਰ ਦਾਂਗੇ ਕੋਈ ਵੀਰ ਭਰਾ।
ਤੇ ਆ ਵੀ ਜਰਸੀ ਗੱਭਣ ਹੀ ਜੇ?
ਹਾਂਜੀ, ਇਹ ਵੀ ਹਜੇ ਗੱਭਣ ਗੂੰਦ ਹੀ ਆਉਣ ਡਈ ਹਰਪ੍ਰੀਤ ਜੀ, ਦਸ ਦਿਨ ਜੇ ਵੱਛੀ ਦੇ
ਤੇ ਅੱਛਾ, ਇਹ ਦਸ ਦਿਨ ਖੜਦੀ ਆ।
ਆ, ਇੱਥੋਂ ਆਪਣੇ ਗਵਾਂਢੋਂ ਲਈ ਆ।
ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹਨੇ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਵੱਛੀ ਨੇ ਦੁੱਧ ਦਿੱਤਾ ਜੀ।
ਅੱਛਾ ਠੀਕ ਹੈ।
ਹਾਂਜੀ, ਦੁੱਧ ਸੋਲਾਂ ਤੋਂ ਪਲੱਸ ਹੀ ਵੱਛੀ ਜਾਊ, ਹਜੇ ਗੂੰਦ ਆਉਣ ਡਈ, ਦਸ ਦਿਨ ਪਏ ਸੂਣ ਚ ਇਹਦੇ।
ਯਾਰ ਕੀ ਕਿੰਨਾ ਚਵਾ ਜੂਗੀ? ਲਿਆ ਖੋਲੋ ਫਿਰ ਤੋਰ ਦਈਏ ਇਹਨਾਂ ਨੂੰ।
ਬਾਕੀ ਕੱਦ ਕਾਠ ਦੀ ਜਿਹੜੀ ਠੀਕ ਹੈ, ਜਰਸੀਆਂ ਦੇ ਹਿਸਾਬ ਨਾਲ ਆਈ ਹੈ ਤੇ ਬਾਕੀ ਜੇ ਹਵਾਨਾ ਇਹਨੇ ਚੰਗਾ ਤਿਆਰ ਕਰਨਾ ਥੱਲੇ।
ਬੰਦੀ ਬੜੀ ਹਰਪ੍ਰੀਤ ਹੋਈ ਐਨ ਤੋਰਦਾ ਸਿੱਧੀ
ਪੰਜਾਬ ਵਾਲੀ ਜਰਸੀ ਆ ਜਿਹੜੀ। ਤੋਰ ਦੋ ਜੀ, ਤੋਰ ਦੋ ਇੱਕ ਵਾਰੀ। ਬਾਕੀ ਗਾਹਕ ਵੀ ਆਏ ਵੀਰ ਜੀ ਇਹਨਾਂ ਦੇ ਕੋਲ।
ਵਸ਼ੀ ਆ, ਪਾਣੀ ਪਾਣੀ ਨਹੀਂ ਏਡਾ ਆ।
ਤੇ ਮਨਜੋਤ, ਇਹਦਾ ਕੀ ਰੱਖਣਾ ਫਿਰ ਮੁੱਲ?
ਇਹਦਾ ਮੁੱਲ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਕਰਨਾ ਵਿੱਚ ਮਾਨਤਾ ਹੋਰ?
ਹਾਂਜੀ, ਸੈਂਤੀ ਹਜ਼ਾਰ ਦੇ ਦੇਣਾ।
ਅੱਛਾ, ਸੈਂਤੀ ਹਜ਼ਾਰ ਦੀ, ਠੀਕ ਹੈ ਜੀ। ਤੇ ਬਾਕੀ ਆਹ ਦੇਖ ਸਕਦੇ, ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ।
ਇਹ ਇਥੋਂ ਪਿੰਡੋਂ ਹੀ ਲਈ ਆ ਹਰਪ੍ਰੀਤ ਜੀ ਆਪਾਂ ਵਸ਼ੀ, ਆਪਣੇ ਬੰਦੇ ਕੋਲ ਲਈ ਆ ਤੇ ਦੁੱਧ ਨੂੰ ਬੜੀ ਚੰਗੀ ਆ ਵਸ਼ੀ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਇਹਦੇ ਤੇ ਫੈਟ ਵੀ ਚੰਗੀ ਆਊਗੀ ਹਨੇ।
ਦੁੱਧ ਫੈਟ ਵੀ ਇਹਦੀ ਪੰਜ ਤੋਂ ਬਾਹਰ ਹੀ ਹੁੰਦੀ ਹੁੰਦੀ ਜੇ, ਹਜੇ ਗੂੰਦ ਆਉਣ ਡਈ ਆ, ਦੇਣੇ ਤੇ ਦਸ ਆ ਸੂਣ ਚ, ਚੰਗੀ ਵਧੀਆ ਬਣਦੀ ਹੁੰਦੀ ਥੱਲੇ।
ਠੀਕ ਹੈ। ਠੀਕ ਹੈ ਜੀ। ਤੇ ਆਹ ਜਿਹੜੀ ਹੁਣ ਗਾਂ ਆਪਾਂ ਤੀਸਰੇ ਨੰਬਰ ਤੇ ਵਿਖਾਉਣੀ ਆ, ਇਹ ਕਿਹੜੀ ਵੈਰਾਈਟੀ ਕੱਢ ਲਿਆਂਦੀ ਜੀ?
ਆ ਵੀ ਵੇਖੋ ਕੀ ਚੀਜ਼ ਆ, ਇੰਨਾ ਚਿਰ ਹੋ ਗਿਆ ਤੁਸੀਂ ਵੀਡੀਓ ਪਾਉਂਦੇ ਨੂੰ, ਕਦੀ ਵੇਖੀ ਏਦਾਂ ਦੀ ਵੈੜ?
ਠੀਕ ਹੈ।
ਕੁੰਡੀ ਜੇ ਜਿਹਨੂੰ ਕਹਿੰਦੇ, ਮਹੀਂ ਤੇ ਕੁੰਡੀ ਵੇਖੀ ਆ ਕਦੀ? ਗਾਂ ਵੇਖੀ ਕੁੰਡੀ?
ਕੁੰਡਾ ਸਿੰਗ ਜਿਹੜਾ ਇਹਦਾ ਦੇਖ ਸਕਦੇ, ਠਾਹ ਨੂੰ ਆ ਇਹਦਾ ਕੁੰਡਾ ਸਿੰਗ।
ਆਬਾ ਬੰਦ, ਆਬਾ ਆ ਬੰਦ।
ਇਹਦਾ ਤੇ ਵੀਰ ਜੀ ਉਹੀ ਗੱਲ ਕਿ ਰੁਪਈਆ ਵੀ ਨਹੀਂ ਲੰਘਣਾ ਇਹਦਾ ਤੇ।
ਨਹੀਂ ਰੁਪਈਆ ਨਹੀਂ। ਵੇਖੋ ਭਾਜੀ, ਤੁਸੀਂ ਚੰਗੀ ਤਰ੍ਹਾਂ ਵਿਖਾਇਓ ਕਰੀ।
ਠੀਕ ਹੈ।
ਅੱਗੇ ਸਾਡੇ ਘਰ ਦੇ ਵੀ ਹੱਸਣ ਡਏ ਸਾਰੇ, ਕਹਿੰਦੇ ਵੀ ਗਾਈ ਕੁੰਡੀ ਨਹੀਂ ਕਦੀ ਵੇਖੀ। ਆ ਵੇਖੋ, ਆ ਵੇਖੋ, ਚਿੱਟੇ ਸਿੰਘ ਜੀ, ਚਿੱਟੇ ਸਿੰਗ ਆ।
ਠੀਕ ਹੈ। ਕੁੰਡਾ ਸਿੰਗ ਬਿਲ। ਠੀਕ ਹੈ ਜੀ।
ਧੁੰਨ ਵੇਖੋ ਹਰਪ੍ਰੀਤ ਜੀ, ਸ਼ਾਹੀ ਵਾਲਿਆ ਵੈੜ।
ਅੱਛਾ ਜੀ।
ਹਾਂਜੀ,
ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਬੌਲਾ ਹੀ ਦਸ ਕਿਲੋ ਲੀਟਰ ਵਾਲਾ ਹੋਊਗਾ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਜੇ ਹੁਣੇ ਆਈ ਹੈ ਚੋ ਕੇ, ਸਵੇਰੇ ਅੱਠ ਸਾਢੇ ਅੱਠ ਵਜੇ ਚੋ ਕੇ ਤੇ ਫਿਰ ਲਿਆਂਦੀ ਹੈ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਬਿਲਕੁਲ ਤਾਜੀ ਸੂਈ ਹੈ। ਇਹਨੂੰ ਚੌਥਾ ਦਿਨ ਜੀ, ਮੈਂ ਵਿਖਾ ਦਿੰਦਾ ਬੱਚਾ, ਉਹ ਬੱਚਾ ਏ।
ਚੌਥਾ ਦਿਨ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਚਵਾਈ ਜਾਊ ਵਛੀ।
ਤੇਰਾਂ ਚੌਦਾਂ ਚਵਾਈ ਜਾਊਗੀ।
ਹਾਂਜੀ, ਚਵਾਈ ਜਾਊਗੀ।
ਠੀਕ ਹੈ। ਤੇ ਬਾਕੀ ਇਸ ਤਰ੍ਹਾਂ ਗਾਹਕਾਂ ਦੀ ਰੌਣਕ ਲੱਗੀ ਰਹਿੰਦੀ ਫਿਰ ਆਪਣਾ?
ਹਾਂਜੀ, ਇਹਦਾ ਲੱਗੀ ਰਹਿੰਦੀ, ਅੱਗੇ ਚਲ ਗਈਆਂ ਦੋ, ਇੱਕ ਹੁਣ ਵੀਰ ਜੀ ਨਹੀਂ ਬੈਠੇ, ਇਹਨਾਂ ਨੇ ਲਈ ਹੈ ਝੋਟੀ।
ਅੱਛਾ। ਅੱਛਾ।
ਤੇ ਇਸ ਤਰ੍ਹਾਂ ਭੈਣ ਭਰਾ ਤੁਰੇ ਹੁੰਦੇ ਆ, ਚਲੋ ਮਹਾਰਾਜ ਦੀ ਕਿਰਪਾ ਨਾਲ ਹਨਾ।
ਠੀਕ ਠੀਕ ਹੈ।
ਆ ਮੈਂ ਖੋਲ ਕੇ ਵਿਖਾਵਾਂ ਤੁਹਾਨੂੰ ਫਿਰ।
ਤੋਰ ਕੇ ਵਿਖਾਈਏ ਫਿਰ ਇਹਨਾਂ ਵੀ।
ਭਾਜੀ ਆ ਜਾਓ, ਬਹਿ ਜਾਓ, ਚਾਹ ਪੀ ਕੇ ਜਾਇਓ। ਬਹਿ ਜਾਓ, ਬਹਿ ਜਾਓ, ਆ ਜਾਓ।
ਬਾਰਾਂ ਤੇਰਾਂ ਦੇ ਲਾਗੇ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਉਹ ਬੱਚਾ ਜਿਹੜਾ ਇਹਦਾ।
ਬਹਿ ਜਾ ਭਾ, ਬਹਿ ਚਾਹ ਭਰਾਈ, ਬਹਿ ਜਾ ਭਾਜੀ। ਹਰਪ੍ਰੀਤ ਸੀਲ ਠੰਡੀ ਬੜੀ, ਕੋ ਨਿਆਣਾ ਨਹੀਂ ਪਾਉਣ ਦੀ ਲੋੜ ਵਛੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮਨਜੋਤ ਕੀ ਰੱਖਣਾ ਮੁੱਲ ਫਿਰ?
ਇਹਦਾ ਮੁੱਲ ਅਠੱਤੀ ਹਜ਼ਾਰ ਜੀ।
ਇਹ ਕਿੰਨੇ ਦੀ ਦੇ ਦੇਣੀ ਪੂਰੀ?
ਆ ਛੱਤੀ ਹਜ਼ਾਰ ਦੀ ਦੇਣਾ।
ਛੱਤੀ ਦੀ ਦੇ ਦੇਣੀ।
ਹੋਰ ਯਾਰ ਮਾਨ ਕਰ ਦਾਂਗੇ ਹਰਪ੍ਰੀਤ।
ਅੱਛਾ, ਬਾਕੀ ਚਲੋ ਮੌਕੇ ਤੇ ਹੋਰ ਹੋ ਜਾਊਗਾ, ਕੋਈ ਫੋਨ
ਹਾਂਜੀ, ਮੌਕੇ ਦੇ ਵਿੱਚ ਪਰ ਵਛੀ ਬੜੀ ਚੰਗੀ ਬਣਦੀ ਬੜੀ ਸ਼ਾਮਾਂ ਨੂੰ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਮਾਨਤਾ ਹੋ।
ਹਾਂਜੀ ਹਾਂਜੀ, ਫੋਨ ਲਾਵੇ, ਬਾਕੀ ਚੀਜ਼ ਵੇਖ ਲਓ ਲੱਗ ਹੀ ਜੀ ਹਨਾ।
ਠੀਕ ਹੈ ਜੀ। ਠੀਕ ਹੈ, ਬਾਕੀ ਅਲੱਗ ਜਿਹੀ ਚੀਜ਼ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਇੱਕ ਮੱਝ ਇਹ ਗੱਭਣ ਆ ਜੇ ਹਨਾ।
ਇਹ ਸੂਣ ਵਾਲੀ ਆ ਹਰਪ੍ਰੀਤ ਜੀ। ਹਾਂਜੀ,
ਇਹ ਕਿੰਨਾ ਕੁ ਲੈ ਜੂ ਟਾਈਮ?
ਇਹਦੇ ਹਰਪ੍ਰੀਤ ਜੀ ਦਸ ਬਾਰਾਂ ਦਿਨ ਜੇ ਸੂਣ ਚ।
ਅੱਛਾ,
ਹਾਂਜੀ, ਦੁੱਧ ਨੂੰ ਬੜੀ ਚੰਗੀ ਆ ਮੈਂ, ਤੇ ਇੰਨੇ ਕੁ ਦਿਨ ਲੈ ਜੂ ਦਸ ਬਾਰਾਂ ਦਿਨ।
ਠੀਕ ਆ। ਸਰੀਰੋਂ ਵਾਹਵਾ ਭਾਰੀ ਹੈ ਹਨਾ।
ਸਰੀਰੋਂ ਭਾਰੀ ਆ, ਮੈਂ ਖੋਲ ਕੇ ਵਿਖਾਉਣਾ ਹਰਪ੍ਰੀਤ ਜੀ ਫਿਰ।
ਠੀਕ ਹੈ, ਇਹਨੂੰ ਝੱਬੂ ਪਾਇਆ ਨਹੀਂ ਜੀ।
ਇਹ ਆਏ ਹੀ ਆ ਸਾਰੇ ਡੰਗਰ, ਤੁਹਾਨੂੰ ਦੱਸਣਾ ਵੀ ਡੰਗਰ ਜਿਹੜੇ ਪਹਿਲਾਂ ਲਏ ਉਹ ਤੇ ਵੇਚ ਗਏ ਆ, ਸਵੇਰੇ ਚਲ ਗਏ ਆ, ਇੱਕ ਰਾਤੀ ਚਲ ਗਿਆ ਜੋੜਾ ਤੇ ਦੋ ਸਵੇਰੇ ਚਲ ਗਈਆਂ ਸੀ।
ਠੀਕ ਆ, ਠੀਕ ਹੈ, ਠੀਕ ਹੈ। ਮਾਲ ਦੀ ਜਿਹੜੀ ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਆ, ਦੇਖ ਸਕਦੇ।
ਕੋਈ ਝੱਬੂ ਨਹੀਂ ਪਾਇਆ, ਸਿਰਫ ਮਾੜੀਆਂ ਮੋੜ ਨਵਾਈਆਂ ਹੀ ਜੇ।
ਸਰੀਰੋਂ ਜਿਹੜੀ ਕਾਫੀ ਭਾਰੀ ਆ ਜਿਹੜੀ, ਬਾਕੀ ਜਿਸ ਤਰ੍ਹਾਂ ਪਿੱਛੋਂ ਆਈ ਹੈ ਜੇ ਉਸ ਤਰ੍ਹਾਂ ਹੀ ਆ।
ਬਹਿ ਜਾ ਭਾ, ਬਹਿ ਜਾ, ਬਹਿ ਜਾ।
ਲੈ ਆਓ ਵੀਰ ਜੀ। ਬਾਕੀ ਅੱਖਾਂ ਦੋਵੇਂ ਬਿੱਲੀਆਂ ਵਾ ਜਿਹੜੀਆਂ ਇਹਦੀਆਂ।
ਹਰਪ੍ਰੀਤ ਜੀ, ਮੈਂ ਦੁੱਧ ਨੂੰ ਬੜੀ ਚੰਗੀ ਆ, ਘਰ ਵਾਲੇ ਵੀਰ ਕਹਿੰਦੇ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਕਿੰਨਾ ਕੁ ਦੁੱਧ ਚਵਾ ਦਿੰਦੀ? ਅੱਛਾ,
ਹਾਂ, ਦੁੱਧ ਨੂੰ ਮਹੀਂ ਚੰਗੀ ਆ, ਇਹਨਾਂ ਬਾਰਾਂ ਤੋਂ ਪਲੱਸ ਹੀ ਜਾਊਗੀ ਮੈਂ।
ਯਾਰ ਕਿ ਕਿੰਨਾ ਕੁ ਚਵਾ ਜੇ ਦੁੱਧ? ਅੱਛਾ, ਬਾਰਾਂ ਤੋਂ ਪਲੱਸ ਹੀ ਜਾਊਗੀ।
ਹਾਂ, ਬੰਦੀ ਬੜੀ ਹੁੰਦੀ ਹੈ ਜੇ ਦਿਨ ਖੜਦੀ ਆ,
ਤੇ ਮਨਜੋਤ ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਆ।
ਹਾਂਜੀ, ਸੱਠ ਹਜ਼ਾਰ ਦੀ ਦੇ ਦਾਂਗੇ।
ਕਰਨਾ ਵਿੱਚ ਮਾਨਤਾ ਨਾਲ? ਅੱਛਾ, ਇਹ ਸੱਠ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਸੱਠ ਹਜ਼ਾਰ ਦੀ ਵੀਰ ਜੀ ਨਹੀਂ ਕਹਿੰਦੇ ਕਿ ਦੇ ਦਿਆਂਗੇ। ਤੇ ਆਹ ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ ਹੋ, ਤੇਰਾ ਚੰਗੇ ਕੱਦ ਚੰਗੇ ਵਜਨ ਵਾਲੀ ਆ ਜਿਹੜੀ, ਚੰਗੇ ਬੋਡੀ weight ਵਾਲੀ ਆ।
ਵਜਨ ਬੜਾ। ਹਾਂਜੀ ਹਰਪ੍ਰੀਤ ਜੀ,
ਤੇ ਹੁਣ ਇੱਕ ਝੋਟੀ ਤੁਹਾਨੂੰ ਬੜੀ, ਇਹ ਵੀ ਇੱਕ ਅਲੱਗ ਚੀਜ਼ ਹੀ ਆ ਜਿਹੜੀ।
ਆ ਵੇਖੋ ਹਰਪ੍ਰੀਤ ਜੀ, ਪਿਓ ਅਲੱਗ ਚੀਜ਼ ਹੈ ਜੀ, ਨੀਲੀ ਦੀ ਜੇ ਹਰਪ੍ਰੀਤ ਜੀ।
ਠੀਕ ਹੈ, ਇਹ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਤੇ ਕੁਦਰਤ ਦੇ ਰੰਗ ਹੀ ਆਣਾ, ਇਹ ਅਲੱਗ ਚੀਜ਼ ਹੀ ਆ।
ਤੇ ਸੂਈ ਨੂੰ ਮਹੀਨਾ ਡੇਢ ਹੋ ਗਿਆ ਜੀ, ਕੁਦਰਤ ਦੇ ਰੰਗ ਵੇਖ ਲਓ, ਅਲੱਗ ਚੀਜ਼ ਹੈ। ਇਹ ਗਿਫਟ ਹੀ ਦੇਣੀ ਪਹਿਲੇ ਫੋਨ ਤੇ ਜਾਵੇ।
ਠੀਕ ਹੈ, ਆਹ ਦੇਖ ਸਕਦੇ ਸਿਰਫ ਤਿੰਨ ਹੀ ਥਣ ਤੇ ਇਹ ਨਹੀਂ ਕਿ ਬਾਅਦ ਚੋਂ ਤਿੱਲੜ ਹੋਈ ਆ, ਹੈ ਹੀ ਹੈ ਹੀ ਸਿਰਫ ਤਿੰਨ ਹੀ ਥਣ ਜਿਹੜੇ ਸ਼ੁਰੂ ਤੋਂ ਲੱਗੇ ਆ।
ਹਾਂਜੀ, ਜਮਾਂਦਰੂ ਤਿੰਨ ਥਾਣੇ ਹੂੰ ਇਹਦੇ ਜਮਾਂਦਰੂ ਹੀ ਆ। ਹਾਂਜੀ ਹਾਂਜੀ, ਇਹ ਝੋਟੀ ਬੜੀ ਚੰਗੀ ਜੇ, ਦੁੱਧ ਵੀ ਹਰਪ੍ਰੀਤ ਜੀ ਥੱਲੇ ਲੀਟਰ ਵਾਲਾ ਸੱਤ ਕਿਲੋ ਹੋਊਗਾ।
ਅੱਛਾ, ਠੀਕ ਆ।
ਹਾਂਜੀ, ਸੱਤ ਕਿਲੋ ਹੋਊਗਾ, ਹਜੇ ਹੁਣੇ ਆਈ ਆ ਸਵੇਰੇ ਝੋਟੀ, ਸੂਆ ਪਹਿਲਾ ਹੀ ਨਾ, ਉਹ ਜਮਾਂਦਰੂ ਹੀ ਤਿੰਨ ਆ।
ਸੂਆ ਪਹਿਲਾਂ ਹੀ ਤੇ ਉਹ ਥਣ ਚੱਲਿਆ ਹੀ ਨਹੀਂ ਇੱਕ ਨਾ ਬਿਲਕੁਲ ਜਮਾਂ।
ਉਹ ਤੇ ਵੈਸੇ ਜਿਹੜਾ ਉਤਰਾ ਨਿਗਾਹ ਜਾਂ ਨਾਲ ਕਿਤੇ ਲੱਗਾ ਹੁੰਦਾ ਉਹੀ ਆ, ਜਮਾਂਦਰੂ ਤਿੰਨ ਆ।
ਅੱਛਾ, ਜਮਾਂਦਰੋਂ ਤਿੰਨ ਹੀ ਥਣ ਆ ਬਸ।
ਹਾਂਜੀ, ਇੱਥੋਂ ਲਾਗੋਂ ਆਪਣੇ ਪਰਲੇ ਪਿੰਡੋਂ ਝੋਟੀ ਲਈ ਆ।
ਅੱਛਾ, ਠੀਕ ਹੈ।
ਹਾਂਜੀ, ਤੇ ਉਹ ਇਹਦੀ ਕੱਟੀ ਹਰਪ੍ਰੀਤ ਜੀ।
ਕਿ ਅੱਛਾ, ਉਹ ਕੱਟੀ ਜਿਹੜੀ ਖਲੋਤੀ ਹੈ।
ਹਾਂਜੀ,
ਕਿੰਨਾ ਇਹਦੇ ਕੋਲ ਪੱਕਾ ਦੁੱਧ?
ਪੱਕਾ ਹਰਪ੍ਰੀਤ ਜੀ ਸੱਤ ਕਿਲੋ ਲੀਟਰ ਵਾਲਾ ਹੋਊ।
ਅੱਛਾ,
ਜੇ ਮੰਨ ਲਓ ਕਿਸੇ ਨੇ ਆਪਣੇ ਕੋਲ ਚੋਣ ਤੋਂ ਬਿਨਾਂ ਸਾਢੇ ਛੇ ਕਿਲੋ ਦੀ ਮੇਰੀ ਗਰੰਟੀ ਆ।
ਲਿਆ ਫਿਰ ਤੋਰੋ ਹਾਂ।
ਸਵੇਰੇ ਅਜੇ ਆਈ, ਚੋ ਕੇ ਲਿਆਂਦੀ ਇਸੇ ਕੱਟੀ ਨੇ, ਭਾਵੇਂ ਹੁਣੇ ਬੱਚਾ ਛੱਡ ਦੋ, ਇੰਨੀ ਚੋਣ ਆ ਵੀ ਹੱਦੋਂ ਵੱਧ ਜੀ।
ਤੇ ਮਿਲਦੀ ਕੱਟੀ ਤੇ ਦੋਵੇਂ ਟਾਈਮ। ਠੀਕ ਹੈ ਜੀ, ਸੂਆ ਇਹਦਾ ਪਹਿਲਾਂ ਹੀ ਆ।
ਹਾਂਜੀ, ਸੂਆ ਇਹਦਾ ਪਹਿਲਾ ਹੀ ਹੈ, ਬਹੁਤ ਸੋਹਣੀ ਝੋਟੀ ਆ ਹਰਪ੍ਰੀਤ। ਇੱਕ ਮਿੰਟ ਹੋ ਜਾ।
ਅੱਜ ਲੈ ਵੀਰ ਜੀ।
ਹਾਂ ਹਰਪ੍ਰੀਤ, ਉਸੇ ਤਰ੍ਹਾਂ ਹੀ ਆ ਗੱਲ ਚ ਵੇਖੋ,
ਆਹ ਕਿਹੜੀ ਸਕੀਮ ਨਵੀਂ ਕੱਢੀ ਜੇ ਚੱਪਲ ਪਾਉਣ ਦੀ ਗੱਲ 'ਚ?
ਆ ਵੇਖਿਓ, ਜਬ ਇਹ ਨਜ਼ਰ ਨਾ ਲੱਗੇ।
ਅੱਛਾ, ਗੱਲ 'ਚ ਚੱਪਲ ਪਾਤੀ ਕਿਸੇ ਵੀਰ।
ਹਾਂਜੀ, ਗੱਲ 'ਚ ਚਵਲ ਪਾਤੀ ਜੀ।
ਕਈ ਵਾਰੀ ਨਵੀਆਂ ਨਵੀਆਂ ਚੀਜ਼ਾਂ ਹੀ ਵੇਖਣ ਨੂੰ ਜਿਹੜੀਆਂ ਮਿਲਦੀਆਂ ਵਾ। ਗੱਲ 'ਚ ਜਿਹੜੀ ਚੱਪਲ ਪਾਈ ਆ ਇਹਦੇ, ਕਿ ਨਜ਼ਰ ਨਾ ਲੱਗ ਜੇ ਝੋਟੀ ਨੂੰ।
ਹਾਂਜੀ,
ਤੇ ਮਨਜੋਤ, ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ ਚਾਲੀ ਹਜ਼ਾਰ ਜੀ।
ਹੁਣ ਪਹਿਲੇ ਫੋਨ ਤੇ ਜਾਵੇ ਪੁੱਤ
ਚਾਲੀ ਹਜ਼ਾਰ। ਹੋਰ ਕਰੀਏ ਮਾਨ ਇਹਦਾ।
ਇਹ ਕੋਈ ਨਹੀਂ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਕਰਦਾ
ਕਿੰਨੇ ਦੀ?
ਸੈਂਤੀ ਹਜ਼ਾਰ।
ਸੈਂਤੀ ਦੀ ਹਰਪ੍ਰੀਤ, ਜ਼ਿਆਦਾ ਕੋ ਹੋਰ ਕੱਢ ਦੋ ਤੋਂ ਬਸ ਮੁੜ ਕੇ ਛੋਟ ਹੀ ਕਰਾਉਣੀ ਹੈ ਬਸ, ਇਹ ਚੋਂ ਛੋਟ ਹੀ ਹੁਣ ਕਰਨੀ ਹੈ।
ਸੈਂਤੀ ਹਜ਼ਾਰ ਦੀ ਦੇ ਦੇਣੀ ਪਹਿਲੇ ਸ ਜੇ ਹੈਗੀ ਕਸਰ ਤੇ ਕੱਢ ਦੋ। ਕਿੰਨੇ ਦੇ? ਪੂਰੇ ਪੈਂਤੀ ਦੀ। ਠੀਕ ਆ, ਪੂਰੇ ਪੈਂਤੀ ਦੀ।
ਠੀਕ ਆ।
ਤੇ ਬਾਕੀ ਇੱਕ ਆਹ ਚੀਜ਼ ਬੜੀ ਅਲੱਗ ਹੈ ਜਿਹੜੀ ਗੱਲ 'ਚ ਇਹਦੇ ਚੱਪਲ ਪਾਈ ਕਿਸੇ ਵੀਰ ਨੇ।
ਹਰ ਵੀਰ ਜੀ, ਆਹ ਇੱਕ ਆਹ ਝੋਟੀ ਵੇਖੋ, ਇਹ ਵੀਰ ਹੋਣਾ ਲਈ ਆਪਣੇ ਕੋਲ, ਹੁਣੇ ਚੋਈ ਜਾਣਾ ਵੀਰ ਹੋਣਾ।
ਅੱਛਾ, ਇਹ ਵੇਗੀ ਹੈ।
ਵੀਰ ਜੀ ਆਇਓ ਇੱਧਰ।
ਅੱਛਾ
ਇਹ ਸੂਈ ਆ, ਨਾੜੂ ਦੇ ਬੱਚਾ ਇਹਦਾ ਝੋਟੀ ਦਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਜਲਾਨਾ ਡੰਗਾਲਿਆ ਵੀਰ ਹੋਣਾ ਲਈ ਹੁਣੇ ਉਹ ਪਰਵਾਂ ਤੋਂ
ਕਿ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਵੀਰ ਜੀ ਤੁਸੀਂ?
ਆਪਣਾ ਪਿੰਡ ਬੋਪਾਰਾਂ ਜੀ।
ਅੱਛਾ, ਜਿਹੜਾ ਉੱਧਰ ਆ ਖਾਸੇ ਲਾਗੇ।
ਹਾਂਜੀ, ਖਾਸ ਲੈ ਕੇ ਬੋਪਾਰਾਂ। ਇਹ ਆਪਣੇ ਵੀਰ ਹੀ ਆ, ਭੂਆ
ਠੀਕ ਹੈ।
ਇਹ ਆਪਣੇ।
ਦੇ ਮੁੰਡੇ ਹੀ ਆਪਣੇ ਦੇ।
ਹਾਂ,
ਅੱਛਾ ਅੱਛਾ, ਰਿਸ਼ਤੇਦਾਰ ਹੀ ਆ।
ਖੜੀਆਂ ਕਿ ਮਈਆਂ ਨਾ ਕੋਈ ਕਿੰਨਾ ਮਾਲ ਨਾ ਕੋਈ ਖੜੀਦਾ।
ਅੱਛਾ ਅੱਛਾ,
ਹਾਂਜੀ, ਜੋ ਦੱਸਦੇ ਉਹ ਨਿਕਲਦਾ, ਬਿਲਕੁਲ ਸਹੀ ਨਿਕਲਦਾ।
ਠੀਕ ਆ।
ਹਾਂਜੀ, ਦੁੱਧ ਬਿਲਕੁਲ ਸਹੀ ਜੀ।
ਦੁੱਧ ਠੀਕ ਹੀ ਨਿਕਲਦਾ ਰਿਹਾ।
ਮੇਰੇ ਹਿਸਾਬ ਨਾਲ ਹਰਪ੍ਰੀਤ ਜੀ ਮਹੀਨੇ 'ਚ ਇਹਨਾਂ ਨੇ ਵੀਰ ਕਾ ਦੁੱਧ ਦਾ ਕੰਮ ਆ, ਮਹੀਨੇ 'ਚ ਬਹੁਤੇ ਨਹੀਂ ਦਸ ਦਸ ਡੰਗਰ ਲੈ ਜਾਂਦੇ ਮੇਰੇ।
ਅੱਛਾ,
ਲੈ ਜੀ।
ਠੀਕ ਆ। ਡੇਅਰੀਆਂ 'ਚ ਆਈ ਚਲਾਈ ਫਿਰ ਨਵੇਂ ਪੁਰਾਣੇ ਕਰਨੇ ਪੈਂਦੇ ਹਰ ਮਹੀਨੇ ਹੀ।
ਹਾਂ, ਆਈ ਚਲਾਈ ਹੁੰਦੀ। ਹਾਂਜੀ ਹਾਂਜੀ, ਬਾਕੀ ਜੇ ਵੀਰ ਕੋ ਲਾਮਾ ਹੈਗਾ ਤੇ ਦੱਸ ਦੇ
ਠੀਕ,
ਨਾ ਨਾ,
ਵੀਰ।
ਲਾਮਾ ਲੁਮਾ ਦੇਣਾ ਤੇ ਦੇ ਦੇ।
ਬਿਲਕੁਲ ਸਹੀ, ਜੋ ਵੀ ਆਖਣਾ ਉਹ ਨਿਕਲਦਾ ਵੀਰ, ਜੋ ਵੀ ਸਾਨੂੰ ਆਖਣਾ
ਹਾਂ
ਅੱਛਾ, ਠੀਕ।
ਵੀ ਆਹ ਹੈ ਤਾਂ ਉਹ ਨਿਕਲੂਗਾ।
ਹਾਂ, ਹੁਣ ਆ ਹਰਪ੍ਰੀਤ ਜੀ,
ਬਾਕੀ ਚਲੋ ਵਾਧਾ ਵੀ ਤਾਈਓ ਫਿਰ ਬੰਦਾ
ਹਾਂਜੀ ਹਾਂਜੀ ਹਾਂਜੀ,
ਆ
ਲੰਮਾ ਸਮਾਂ
ਤਾਂ ਹੀ
ਝੋਟੀ ਹਜੇ
ਚੱਲਦਾ ਵਾ।
ਫਿਰ ਭੱਜਿਆ ਜਾਈਦਾ ਨਾ ਵੀਰ ਉਹਨਾਂ ਕੋਲ ਲੈ
ਹਜੇ ਲੱਥੀ ਆ ਝੋਟੀ
ਅੱਛਾ,
ਵੀ ਜੋ ਵੀ ਸਹੀ ਨਿਕਲਣਾ ਵਾ।
ਤੇ ਹੁਣੇ ਇਹਨਾਂ ਨੇ ਲੱਲੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਚਲੋ ਵਾਧਾ ਵੀ ਇਸੇ ਕੰਮ 'ਚ ਹੀ ਆ
ਹਾਂਜੀ
ਹਾਂ, ਹਾਂਜੀ ਹਾਂਜੀ
ਕਿ ਅਗਲੇ ਨੇ ਵੀ ਪੈਸੇ ਖਰਚਣੇ, ਚੀਜ਼ ਸਹੀ
ਹਾਂਜੀ ਹਾਂਜੀ।
ਹਾਂਜੀ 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 ਹਾਂਜੀ, ਠੀਕ ਆ ਹਰਪ੍ਰੀਤ ਜੀ।
ਦੱਸ ਕੇ ਦੇਣੀ ਚਾਹੀਦੀ ਹੈ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਭਾਜੀ
ਬਾਕੀ ਕੋਈ ਵੀਰ ਆ ਕੇ ਇੱਥੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ।
ਚਾਹ ਧਰੀ ਪਾਪਾ ਕਿ ਨਹੀਂ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਮੰਮੀ ਚਾਹ ਧਰਿਓ।